ਇਹ ਕੀ ਭਾਣਾ ਵਾਪਰਿਆ ਜੀ?
ਇਹ ਅਟੈਕ ਦੀ ਸ਼ਿਕਾਇਤ ਸੀ, ਅਟੈਕ ਹੋ ਗਿਆ ਜੀ।
ਜੀ, ਕਿੰਨਾ ਸਮਾਂ ਪਹਿਲਾਂ ਗਏ ਸੀ ਇਹ?
ਇਹ ਸੱਤ ਮਹੀਨੇ ਪਹਿਲਾਂ ਗਏ ਸੀ।
ਕਿੰਨੀ ਉਮਰ ਕਿੰਨੀ ਸੀ?
ਤੀਹ ਕੁ ਸਾਲ ਦੀ ਉਮਰ ਸੀ।
ਜੀ।
ਕੀ ਕੰਮ ਕੀ ਕਰਦੇ ਸੀ ਜੀ ਉੱਥੇ?
ਕੰਮ ਉੱਥੇ ਗੱਡੀਆਂ ਦੀ ਰਿਪੇਅਰ ਰਿਪੂਰ ਦਾ ਵਗੈਰਾ ਸੀਗਾ ਕੰਮ।
ਕਿਹੜੀ ਜਗ੍ਹਾ ਗਏ ਸੀ ਜੀ?
ਐਡਮਿੰਟਨ ਸੀ।
Edmonton ਸੀ।
ਤੁਹਾਨੂੰ ਫਿਰ ਕਿਸ ਤਰ੍ਹਾਂ ਪਤਾ ਲੱਗਿਆ ਜੀ ਵੀ ਉਹਨਾਂ ਦੀ ਡੈਥ ਹੋ ਗਈ ਹੈ ਜੀ?
ਸਾਨੂੰ ਸ਼ਾਮ ਦੇ ਪੰਜ ਕੁ ਵਜੇ ਫੋਨ ਆਇਆ ਸੀਗਾ ਜੀ।
ਕਿੰਨਾ ਦਾ ਜੀ?
ਉਹਨਾਂ ਦਾ ਹੀ ਆਇਆ ਸੀਗਾ, ਆਪਣੇ ਇੱਥੇ ਉਹਨਾਂ ਦੇ ਸਹੁਰੇ ਆ,
ਹੂੰ।
ਜੀ ਜੀ ਜੀ
ਉਹਨਾਂ ਨੇ ਸਾਨੂੰ ਫੋਨ ਲਾਇਆ ਸੀਗਾ ਅਤੇ ਫਿਰ ਅਸੀਂ ਉਹਨਾਂ ਨੂੰ ਲਾਇਆ ਸੀਗਾ, ਫਿਰ ਉਹ ਪੱਕਾ ਕਨਫਰਮ ਫਿਰ ਹੋਇਆ।
ਜੀ। ਤੇ ਹੁਣ ਕਿਸ ਤਰ੍ਹਾਂ ਦਾ ਕੀ ਗੱਲਬਾਤ ਚੱਲ ਰਹੀ ਹੈ ਜੀ ਹੁਣ ਲਿਆਉਣ ਦੀ ਜੇ ਇੱਥੋਂ- ਆਪਣੇ ਇੱਥੋਂ ਦੀ ਜੀ?
ਹੁਣ ਅਸੀਂ ਚਾਹੁੰਦੇ ਹਾਂ ਕਿ ਇੱਥੇ ਹੀ ਉਹਨੂੰ ਅਸੀਂ ਲੈ ਕੇ ਅਤੇ ਇੱਥੇ ਹੀ ਉਹਨੂੰ ਆ ਜੇ ਇੱਥੇ ਡੈੱਡ ਬੋਡੀ ਨੂੰ ਅਤੇ ਸ਼ਿਸ਼ਕਾਰ ਵਗੈਰਾ ਇੱਥੇ ਕਰੀਏ।
ਜੀ। ਅੱਛਾ, ਕਿੰਨੇ ਬੱਚੇ ਸੀ ਉਹਨਾਂ ਦੇ ਜਾਂ ਵਿਆਹੇ ਹੋਏ ਸੀਗੇ?
ਵਿਆਹੇ ਵੀ ਸੀ, ਬੱਚੇ ਤਾਂ ਨਹੀਂ ਹੈਗੇ।
ਕਿੰਨਾ ਸਮਾਂ ਹੋ ਗਿਆ ਸੀ ਵਿਆਹ?
ਵਿਆਹ ਨੂੰ ਪੌਣੇ ਕੁ ਦੋ ਸਾਲ ਹੋ ਗਏ।
ਪੌਣੇ ਕੁ ਦੋ ਸਾਲ ਹੋ ਗਏ ਸੀ।
ਹਾਂਜੀ।
ਜੀ। ਸਰਕਾਰ ਤੋਂ ਕੋਈ ਮੰਗ ਕਰਨਾ ਚਾਹੋ ਜੀ?
ਕਿ ਉਹਦੀ ਡੈੱਡ ਬੋਡੀ ਨੂੰ ਪੰਜਾਬ 'ਚ ਇੱਥੇ ਲਿਆਉਣ ਦਿੱਤਾ ਜਾਵੇ, ਸਾਡੀ ਮਦਦ ਕੀਤੀ ਜਾਵੇ ਬਸ।
ਤੁਹਾਡਾ ਬ੍ਰਦਰ ਲੱਗਦਾ ਸੀ ਜੀ?
ਹਾਂਜੀ, ਮੇਰੇ ਤੋਂ ਛੋਟਾ ਸੀ।
ਅੱਛਾ।
ਇਹ ਜੀ ਸਾਨੂੰ ਫੋਨ ਆਇਆ ਵੀ ਉੱਥੇ ਬੇਟੇ ਨੂੰ ਅਟੈਕ ਹੋਇਆ ਜੀ।
ਜੀ। ਹਾਂਜੀ। ਕਿੰਨੀ ਉਮਰ ਕਿੰਨੀ ਸੀ ਜੀ?
ਤਕਰੀਬਨ ਤੀਹ ਕੁ ਸਾਲ ਸੀ।
ਕਿੰਨਾ ਸਮਾਂ ਪਹਿਲਾਂ ਗਿਆ ਸੀ?
ਅਹ ਤਕਰੀਬਨ ਪੌਣੇ ਕੁ ਸੱਤ ਮਹੀਨੇ, ਸੱਤ ਕੁ ਮਹੀਨੇ ਪਹਿਲਾਂ ਗਿਆ ਸੀਗਾ ਜੀ।
ਜੀ। ਅਹ ਕਿਹੜੀ ਜਗ੍ਹਾ ਗਿਆ ਸੀ?
ਐਡਮਿੰਟਨ ਗਿਆ ਸੀ।
ਐਡਮਿੰਟਨ ਗਏ ਸੀਗੇ।
ਹਾਂਜੀ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਹਾਂ
ਸਰਕਾਰ ਤੋਂ ਮਦਦ ਕਰਦੇ ਹਾਂ ਜੀ, ਪਰਿਵਾਰ ਦੀ ਮਦਦ ਕੀਤੀ ਜਾਵੇ, ਡੈੱਡ ਬਾਡੀ ਲਿਆਉਣ 'ਚ ਸਹਾਇਤਾ ਕੀਤੀ ਜਾਵੇ ਅਤੇ ਸਰਕਾਰ ਇਹਦੇ ਪ੍ਰਬੰਧ ਜਲਦੀ ਤੋਂ ਜਲਦੀ ਕੀਤੇ ਜਾਣ ਤਾਂ ਕਿ ਪਰਿਵਾਰ ਨੂੰ ਥੋੜ੍ਹਾ ਬੜਾ ਕੋਈ ਢਾਰਸ ਮਿਲ ਸਕੇ।
ਜੀ ਜੀ। ਕੀ ਜਿਹੜਾ ਕਿ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ, ਕੀ ਕੀ ਹੈ ਗੱਲਬਾਤ ਹੋਈ ਹੈ ਜੀ?
ਹਾਂਜੀ, ਅਟੈਕ ਦੀ ਸ਼ਿਕਾਇਤ ਦੱਸਦੇ ਜੀ।
ਜੀ। ਕਿੰਨਾ ਸਮਾਂ ਪਹਿਲਾਂ ਗਏ ਸੀ ਜੀ ਇਹ?
ਸੱਤ ਕੁ ਮਹੀਨੇ ਪਹਿਲਾਂ ਗਏ ਸੀ।
ਜੀ, ਅਹ ਕਿਹੜੀ ਜਗ੍ਹਾ ਗਏ ਸੀ ਜੀ?
ਲਿਫਟਨ ਜੀ।
ਮੈਰਿਜ ਵਗੈਰਾ ਹੋਈ ਵੀ ਹੈ ਇਹਨਾਂ ਦੇ?
ਹਾਂ ਜੀ, ਮੈਚ ਵਗੈਰਾ ਹੋਈ।
ਤੁਹਾਡੇ ਕੀ ਲੱਗਦੇ ਸੀਗੇ ਜੀ ਉਹ?
ਆਪਣੇ ਲੜਕਾ ਸੀ।
ਲੜਕਾ ਸੀਗਾ। ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਇਹ?
ਇਹ ਫੋਨ ਲਾਇਆ ਜੀ ਇਹਨਾਂ ਨੇ, ਹਰੀਕੇ ਵਾਲਿਆਂ ਨੇ।
ਜੀ। ਕਿੰਨੀ ਕੁ ਉਮਰ ਕਿੰਨੀ ਕੁ ਸੀ ਜੀ?
ਉਹ ਉਨੱਤੀ ਤੀਹ ਸਾਲ ਦੀ ਸੀ।
ਓਕੇ। ਡੈਡ ਬੋਡੀ ਲਿਆਉਣ ਬਾਰੇ ਕੀ ਕਹਿੰਦੇ ਜਾਂ ਕੋਈ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਤੋਂ ਜੀ ਇਹੀ ਮੰਗ ਹੈ ਵੀ ਸਾਡੀ ਜਿਹੜੀ ਡੈੱਡ ਬਾਡੀ ਹੈ ਸਾਡੀ ਇੱਥੇ ਪੰਜਾਬ 'ਚ ਲਿਆਉਣ ਦੀ ਵੀ ਸਹਾਇਤਾ ਕਰਨ।
ਜੀ।
ਜੀ ਜੀ।
ਅੱਛਾ, ਕੀ ਕੰਮ ਕੀ ਕਰਦੇ ਸੀ ਜੀ ਉੱਥੇ ਤੁਹਾਡਾ ਬੇਟਾ ਜਿਹੜੇ ਜੀ?
ਉੱਥੇ ਜੀ ਕਾਰਾਂ ਵਾਲੀ ਏਜੰਸੀ ਏਜੰਸੀ 'ਚ ਲੱਗਿਆ ਸੀਗਾ। ਆਪਾਂ ਤਾਂ ਖੈਰ ਕਹੇ ਵੀ ਨਹੀਂ ਆ, ਪਤਾ ਤਾਂ ਉਹਨਾਂ ਨੂੰ ਹੀ ਅਕਸਰ ਲੜਕੀ ਨੂੰ ਪਤਾ ਹੈ।
ਜੀ।
ਹਾਂਜੀ।
ਹਾਂਜੀ।
ਅੱਛਾ, ਉਹ ਵੀ ਨਾਲ ਆ ਰਹੇ ਜੀ, ਉਹਨਾਂ ਦੇ ਮਿਸਿਜ ਵੀ?
ਹਾਂ ਜੀ, ਉਹ ਵੀ ਨਾਲ ਆਉਣਗੇ।
ਠੀਕ ਹੈ ਜੀ, ਤੇ ਕਦੋਂ ਤੱਕ ਸੰਸਕਾਰ ਕੀਤਾ ਜਾਏਗਾ ਕੋਈ?
ਕੋਈ ਸੰਭਾਵਨਾ ਜੀ ਬਿਆਨ ਦੀ?
ਉਹ ਤਾਂ ਜੀ ਹੁਣ ਉੱਧਰੋਂ ਭੇਜਣ ਤੇ ਆ ਵੀ ਕਦੋਂ ਭੇਜਦੇ ਆ।
ਕੀ ਪ੍ਰੋਸੈਸ ਚੱਲ ਰਿਹਾ, ਕੋਈ ਪਤਾ ਲੱਗ ਰਿਹਾ ਜੀ ਕਿਸ ਤਰ੍ਹਾਂ ਦਾ?
ਨਾ ਜੀ, ਸਾਡੀ ਹਜੇ ਕੋਈ ਗੱਲ ਨਹੀਂ।
ਹਾਂ ਸਰਪੰਚ ਸਾਹਿਬ, ਕੀ ਗੱਲਬਾਤ ਹੋਈ ਹੈ ਜਿਹੜੇ ਅਹ, ਕੈਨੇਡਾ ਦੇ ਵਿੱਚ ਮੁੰਡੇ ਦੀ ਡੈਥ ਹੋਈ ਹੈ ਜੀ?
ਇਹ ਸਾਡੇ ਪਿੰਡ ਦਾ ਬੱਚਾ ਸੀਗਾ ਜੀ, ਪੂਰਾ ਹੋਣਹਾਰ ਸੀਗਾ ਜੀ।
ਜੀ। ਜੀ।
ਸੱਤ ਕੁ ਮਹੀਨੇ ਪਹਿਲਾਂ ਗਿਆ ਸੀਗਾ ਜੀ ਇਹ ਕੈਨੇਡਾ, ਅਤੇ ਦਿਲ ਦਾ ਦੌਰਾ ਪੈਣ ਕਾਰਨ ਅਚਾਨਕ ਇਹਨਾਂ ਦੀ ਮੌਤ ਹੋ ਗਈ।
ਜੀ।
ਜਦੋਂ ਘਰ ਵਾਲਿਆਂ ਨੂੰ ਫੋਨ ਆਇਆ, ਸਾਰੇ ਪਿੰਡ ਵਿੱਚ ਸੋਗ ਦੀ ਲਹਿਰ ਵਿਛ ਗਈ ਹੈ ਜੀ।
ਜੀ ਅੱਛਾ, ਹੁਣ ਕੀ ਪ੍ਰੋਸੈਸ ਚੱਲ ਰਿਹਾ ਲਾਸ਼ ਨੂੰ ਇੱਥੇ ਲਿਆਉਣ ਵਾਸਤੇ, ਡੈੱਡ ਬੋਡੀ ਨੂੰ ਜੀ?
ਪ੍ਰੋਸੈਸ ਅਸੀਂ ਜੀ ਕੋਸ਼ਿਸ਼ ਕਰ ਰਹੇ ਹਾਂ ਜੀ, ਜਿ- ਜਲਦੀ ਤੋਂ ਜਲਦੀ ਉਹਨਾਂ ਦੀ ਡੈੱਡ ਬੋਡੀ ਸਾਡੇ ਕੋਲੇ ਪੰਜਾਬ 'ਚ ਪਹੁੰਚ ਜੇ।
ਜੀ।
ਅਸੀਂ ਸਾਰੇ ਪਾਸੋਂ ਸਰਕਾਰ ਤੋਂ ਵੀ ਸਹਾਇਤਾ ਮੰਗਦੇ ਹਾਂ ਜੀ, ਉੱਧਰਲੀ ਸਰਕਾਰ ਨੂੰ ਵੀ ਇਹਨੇ ਜੀ ਸਾਡੀ ਕੋਈ ਜਲਦੀ ਤੋਂ ਜਲਦੀ ਸਹਾਇਤਾ ਕਰੇ।
ਹਾਂ, ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਵੀ ਗੱਲ ਹੋਈ ਹੈ ਜੀ?
ਹੋਈ ਹੈ ਜੀ, ਐਮ ਐਲ ਏ ਸਾਹਿਬ ਨਾਲ ਹੋਈ ਸੀਗੀ, ਮੋਲਕ ਸਿੰਘ ਸਾਡਾ ਜੈਤੋ ਹਲਕੇ ਦਾ ਜੀ।
ਜੀ।
ਉਹ ਆਂਹਦੇ ਸੀ ਕਰ ਰਹੇ ਹਾਂ ਕੋਸ਼ਿਸ਼, ਅਸੀਂ ਜੀ ਪੂਰੀ ਤੋਂ ਪੂਰੀ ਕੋਸ਼ਿਸ਼ ਕਰਾਂਗੇ।
ਜੀ।
ਕਿੰਨੀ ਉਮਰ ਕਿੰਨੀ ਸੀ ਲੜਕੇ ਦੀ?
ਉਨੱਤੀ ਸਾਲ ਦੀ ਉਮਰ ਸੀਗੀ ਜੀ।
ਹਾਂ, ਕਿਤੇ ਕੁ ਤੱਕ ਡੈੱਡ ਬੋਡੀ ਲਿਆਂਦੀ ਜਾ ਸਕਦੀ ਹੈ ਪੰਜਾਬ ਪਿੰਡ ਜੀ?
ਕੋਸ਼ਿਸ਼ ਤਾਂ ਜੀ ਸਾਡੀ ਤਾਂ ਜਲਦੀ ਹੈ ਜੀ, ਜਲਦੀ ਤੋਂ ਜਲਦੀ ਆਵੇ ਜੀ, ਕੋਸ਼ਿਸ਼ ਕਰ ਰਹੇ ਹਾਂ ਅਸੀਂ।
ਜੀ।